ਕੁਛ ਬਣਾਇਆ ਈ ਤੇ ਮੈਨੂੰ ਦੇ ਦੇ ਥੋੜਾ ਜਿਹਾ।
ਨਾ ਦਿਖਣ ਨਹੀਂ ਡਿਆ ਤੈਨੂੰ ਮੈਂ ਕੰਮ ਤੇ ਚੱਲੀ ਆ? ਹੁਣ ਤੈਨੂੰ ਮੈਂ ਪਹਿਲਾਂ ਬਣਾ ਕੇ ਦੇਵਾਂ।
ਮੈਨੂੰ ਭੁੱਖ ਲੱਗੀ ਆ, ਕੁਛ ਦੇ ਦੇ ਫਿਰ।
ਰੁਕ ਜਾ 2 ਮਿੰਟ ਫਿਰ। ਆ ਲੈ ਫੜ।
ਰਾਣੀਆਂ ਵਾਂਗੂ ਰਹਿੰਦੀ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸੁੱਖਣਾ ਸੁੱਖ ਸੁੱਖ ਕੇ ਮੈਂ ਪੁੱਤ ਲਏ ਵੀ ਰਾਜ ਕਰਾਂਗੀ। ਅੱਜ ਉਹੀ ਪੁੱਤਾਂ ਨੇ ਮੇਰਾ ਕੀ ਹਾਲ ਕਰਤਾ ਹੈ।
ਵੇਖ ਸਾਹਿਲ, ਹੁਣ ਤੂੰ ਜੋ ਕਰਨਾ ਕਰ ਲੈ, ਤੂੰ ਮੰਮੀ ਨੂੰ ਰੱਖ ਲੈ, ਮੈਂ ਨਹੀਂ ਜ਼ਿੰਮੇਵਾਰੀ ਲੈ ਸਕਦੀ।
ਮੈਥੋਂ ਤੇ ਆਪ ਨਹੀਂ ਸਾਂਭੀ ਜਾਂਦੀ ਆ ਬੁੜੀ, ਮੈਂ ਤੇ ਆਪ ਜੌਬ ਤੇ ਜਾਣਾ ਹੁੰਦਾ ਆ।
ਨਾ ਤੂੰ 4-5 ਘੰਟੇ ਹੀ ਜੌਬ ਤੇ ਜਾਣਾ, ਆ ਕੇ ਤੂੰ ਕੀ ਕਰਨਾ ਹੁੰਦਾ ਵੈ?
ਮੈਂ ਨਹੀਂ ਸਾਂਭ ਸਕਦੀ।
ਉਹ ਭਾਬੀ, ਘਰ ਦਾ ਇੱਕ ਕੰਮ ਥੋੜੀ ਹੁੰਦਾ ਵਾ, ਕਿੰਨੇ ਕੰਮ ਹੁੰਦੇ ਆ। ਹੁਣ ਆਪਾਂ ਕੰਮ ਵੇਖੀਏ ਕਿ ਮੰਮੀ ਨੂੰ ਵੇਖੀਏ? ਭਾਈ ਦਾ ਵੀ ਤਾਂ ਫਰਜ਼ ਬਣਦਾ ਵਾ। ਸਾਰੇ ਫਰਜ਼ ਮੇਰੇ ਥੋੜੀ ਆ ਹੁਣ।
ਤੇ ਤਾਂ ਹੀ ਤੇ ਕਹਿੰਦੀ ਪਈ ਆ, ਮੈਂ ਵੀ ਕੰਮ ਵੇਖਾਂ ਕਿ ਇਹਨਾਂ ਨੂੰ ਵੇਖਾਂ? ਭਾਜੀ ਤੁਹਾਡੇ ਤੇ ਬਾਹਰ ਹੈ, ਸਾਰਾ ਕੰਮ ਮੈਨੂੰ ਕੱਲੀ ਨੂੰ ਵੇਖਣਾ ਪੈਂਦਾ।
ਉਹੀ ਨਾ, ਭਾਈ ਤਾਂ ਬਾਹਰ ਚੱਲ ਕੇ ਛੁੱਟ ਗਏ ਆ, ਮੈਂ ਜਿਹੜਾ ਇੱਥੇ ਰਹਿਣਾ ਵਾ, ਮੈਂ ਮੰਮੀ ਨੂੰ ਵੀ ਵੇਖਾਂ ਤੇ ਘਰ ਦੇ ਸਾਰੇ ਕੰਮ ਵੀ ਵੇਖਾਂ।
ਉੱਤੋਂ ਮੇਰੇ ਮੰਮੀ ਵੀ ਠੀਕ ਨਹੀਂ ਰਹਿੰਦੇ, ਕਦੀ ਉਹਨਾਂ ਦੀ ਦਵਾਈ ਲੈਣ ਜਾਣੀ ਪੈਂਦੀ, ਕਦੀ ਉਹਨਾਂ ਨੂੰ ਲੈ ਕੇ ਜਾਣਾ ਪੈਂਦਾ ਵਾ। ਮੈਂ ਨਹੀਂ ਕਰ ਸਕਦੀ ਸਭ ਕੁਝ।
ਤੇ ਭਾਬੀ, ਜੇ ਤੁਸੀਂ ਨਹੀਂ ਨਾ ਕਰ ਸਕਦੇ ਤਾਂ ਅਸੀਂ ਵੀ ਨਹੀਂ ਕਰ ਸਕਦੇ। ਆਪਾਂ ਵੀ ਕੰਮ ਕਰਨ ਵਾਲੇ ਆ, ਤੁਹਾਨੂੰ ਪਤਾ ਸਾਰਾ ਦਿਨ ਅਸੀਂ ਨਿਕਲੇ ਰਹਿੰਦੇ ਆ। ਹੁਣ ਆਪਣੇ ਕੰਮ ਵੇਖੀਏ ਕਿ ਮੰਮੀ ਨੂੰ ਵੇਖੀਏ? ਤੁਹਾਨੂੰ ਪਤਾ ਵਾ, ਇੱਕ ਨਾ ਇੱਕ ਬੰਦਾ ਨਾ ਮੰਮੀ ਲਾਗੇ ਚਾਹੀਦਾ ਵਾ।
ਹਾਂ ਤੇ ਤੁਸੀਂ ਦੋ ਜਾਣੇ ਹੋ, ਮੈਂ ਤੇ ਫੇਰ ਕੱਲੀ ਆ।
ਉਹਨੇ ਜੋਬ ਤੇ ਚਲ ਜਾਣਾ ਹੁੰਦਾ ਵਾ ਤੇ ਮੈਂ ਵੀ ਜੋਬ ਤੇ ਹੁੰਨਾ। ਉਹਨੇ ਕਦੋਂ ਰਾਤੀ ਘਰ ਆਉਂਦੇ ਆਪਾਂ, ਉਦੋਂ ਅਸੀਂ ਆਪਣਾ ਵੇਖੀਏ ਕਿ ਮੰਮੀ ਦਾ ਵੇਖੀਏ?
ਨਾ ਤੁਹਾਨੂੰ ਘਾਟਾ ਕਿਸੇ ਚੀਜ਼ ਦਾ? ਜੇ ਉਹ ਜੋਬ ਨਾ ਕਰੇ ਤੇ ਫੇਰ ਕੀ ਹੋ ਗਿਆ?
ਛੱਡਾ ਆਪਣੀ ਜੋਬ, ਜੇ ਸਾਨੂੰ ਨਹੀਂ ਘਾਟਾ ਤੇ ਤੁਹਾਨੂੰ ਵੀ ਨਹੀਂ ਕੋਈ ਘਾਟਾ। ਤੁਹਾਡਾ ਤੇ ਬੰਦਾ ਬੈਠਾ ਬਾਹਰ NRI।
ਉਹ NRI ਹੈਗਾ ਨਾ, ਪਰ ਖਰਚੇ ਨਹੀਂ ਤੁਹਾਨੂੰ ਨਜ਼ਰ ਆਉਂਦੇ? ਬਾਹਰ ਕੱਲੀਆਂ ਕਮਾਈਆਂ ਨਹੀਂ ਹੁੰਦੀਆਂ, ਉਹ ਤਾਂ ਦੂਣੇ ਖਰਚੇ ਆ। ਜੇ ਡਾਲਰਾਂ 'ਚ ਕਮਾਈਆਂ ਆਉਂਦੀਆਂ ਨਾ, ਤੇ ਡਾਲਰਾਂ 'ਚ ਹੀ ਖਰਚਾ ਕਰਨਾ ਪੈਂਦਾ ਏ।
ਖਰਚੇ ਸਾਡੇ ਵੀ ਬਹੁਤ ਹੈਗੇ, ਸਾਡੇ ਕੋਲ ਵੀ ਨਹੀਂ ਆਪਣਾ ਕੰਮ ਹੁੰਦਾ। ਅਸੀਂ ਨਹੀਂ ਜ਼ਿੰਮੇਵਾਰੀ ਚੁੱਕ ਸਕਦੇ, ਜੇ ਚੁੱਕਣੀ ਤਾਂ ਤੁਸੀਂ ਲੈ ਜਾਓ ਬੁੜੀ ਨੂੰ।
ਪੁੱਤਰ, ਤੁਸੀਂ ਕਿਉਂ ਲੜੀ ਜਾਣ ਡੀਆਂ ਜੇ? ਮੇਰਾ ਤੁਹਾਨੂੰ ਕੀ ਦੁੱਖ ਹੈਗਾ? ਦੋ ਫੁਲਕੇ ਖਾਣੇ ਆ, ਤੁਹਾਡੇ ਕੋਲ ਵੀ ਨਹੀਂ ਮੇਰੇ ਫੁੱਕਦੇ। ਕੋਈ ਨਹੀਂ।
ਆ ਦੋ ਫੁਲਕੇ ਨਹੀਂ ਮਾਤਾ, ਅੱਗੇ ਵੀ ਤੇ ਗਿਣਾ। ਹਰ ਮਹੀਨੇ 5000 ਦੀ ਤੇਰੀ ਦਵਾਈ ਆਂਦੀ ਹੈ, ਹਰ ਮਹੀਨੇ ਤੈਨੂੰ ਨਵਾਂ ਸੂਟ ਚਾਹੀਦਾ ਹੁੰਦਾ ਹੈ। ਦੋ ਫੁਲਕਿਆਂ ਦੀ ਗੱਲ ਨਹੀਂ ਹੈਗੀ। ਕਦੀ ਤੇਰਾ ਗਰਮ ਤੇਲ ਮੁੱਕ ਜਾਂਦਾ ਗੋਡਿਆਂ ਦਾ, ਕਦੀ ਤੈਨੂੰ ਕੁਛ ਚਾਹੀਦਾ ਵਾ।
ਤੂੰ ਬੜਾ ਬੋਲਦੀ ਪਈ ਆ। ਜੋ ਚਾਹੀਦਾ ਵਾ ਉਹ ਤੁਹਾਡੇ ਕੋਲ ਹੀ ਲੈਣਾ ਵਾ ਕਿ ਮੈਂ ਬਾਹਰ ਮੰਗਣ ਚੱਲ ਜਾਵਾਂ? ਕਿਸੇ ਹੋਰ ਨੂੰ ਕਵਾਂ ਵੀ ਮੈਨੂੰ ਦੇ ਜੋ?
ਆ ਤੇ ਆਪਣੇ ਛੋਟੇ ਪੁੱਤਰ ਨੂੰ ਵੀ ਕਹਿ ਲੈ।
ਮੈਂ ਕਦੀ ਨਹੀਂ ਸੋਚਿਆ ਵੀ ਮੇਰੇ ਦੋ ਪੋਤੇ ਆ ਤੇ ਮੈਨੂੰ ਸਾਂਭਣ ਲੱਗਿਆ ਇਹਨਾਂ ਨੂੰ ਤਕਲੀਫ ਹੋਊਗੀ, ਇਹ ਮੈਨੂੰ ਸਾਂਭ ਨਹੀਂ ਸਕਣਗੇ। ਮੈਂ ਇਹੋ ਜਿਹਾ ਕਦੀ ਸੋਚਿਆ ਤੱਕ ਨਹੀਂ ਸੀ, ਮਗਰ ਉਹ ਨੌਬਤ ਮੇਰੇ ਸਾਹਮਣੇ ਆਣ ਡਈ ਆ।
ਹਾਂ ਹਾਂ, ਹੁਣ ਸਾਰਾ ਕੁਝ ਛੋਟਾ ਮੁੰਡਾ ਹੀ ਕਰੀ ਜਾਵੇ, ਵੱਡਾ ਤੇ ਤੁਹਾਡਾ ਹੈਗਾ ਨਾ ਲਾਡਲਾ, ਉਹਨੂੰ ਤਾਂ ਤੁਸੀਂ ਰੱਖਿਆ। ਬਾਕੀ ਸਾਰੀਆਂ ਗੱਲਾਂ ਛੱਡੋ, ਪਹਿਲਾਂ ਤਾਂ ਮੈਨੂੰ ਇਹਦਾ ਹੱਲ ਦੱਸੋ। ਮੈਂ ਵੀ ਥੱਕੀ ਹੁੰਦੀ ਜੋਬ ਤੋਂ ਆਉਣ ਲੱਗਿਆ, ਮੈਨੂੰ ਵੀ ਹੁੰਦਾ ਵੀ ਮੈਂ ਰੈਸਟ ਕਰਾਂ, ਆਣ ਕੇ ਪਹਿਲਾਂ ਸੇਵਾ ਕਰਾਂ ਇਹਦੀ ਬੁੜੀ ਦੀ।
ਵੱਡੀ ਆਈ ਰੈਸਟ ਕਰਨ ਵਾਲੀ। ਸਾਰਾ ਦਿਨ ਤੇ ਆਫਿਸ 'ਚ ਕੁਰਸੀ ਤੇ ਬੈਠੀ ਰਹਿੰਦੀ ਆ, ਘਰ ਆ ਕੇ ਦੋ ਫੁਲਕੇ ਨਹੀਂ ਲਾ ਸਕਦੀ?
ਤੁਹਾਨੂੰ ਬੜਾ ਪਤਾ, ਜਿੱਦਾਂ ਤੁਹਾਨੂੰ ਤੁਸੀਂ ਕਹਿੰਦੇ ਨਾ ਖਰਚੇ ਹੈਗੇ, ਉਹਦਾ ਮੇਰਾ ਵੀ ਆਫਿਸ 'ਚ ਕੰਮ ਹੁੰਦਾ, ਸਾਰਾ ਦਿਨ ਵਿਹਲੀ ਨਹੀਂ ਹੁੰਦੀ।
ਤੇ ਮੈਂ ਵੀ ਸਾਰਾ ਦਿਨ ਵਿਹਲੀ ਨਹੀਂ ਹੁੰਦੀ, ਘਰ ਦੇ 100 ਕੰਮ ਐ, ਕੰਮ ਕਰਦਿਆਂ ਕਰਦਿਆਂ ਸ਼ਾਮਾਂ ਪਤਾ ਨਹੀਂ ਕਿਹੜੇ ਵੇਲੇ ਪੈ ਜਾਂਦੀਆਂ, ਤਾਂ ਜਾ ਕੇ ਚਾਹ ਦਾ ਕੱਪ ਨਸੀਬ ਹੁੰਦਾ।
ਬਾਕੀ ਗੱਲਾਂ ਮੈਨੂੰ ਨਹੀਂ ਪਤਾ, ਇਹਦਾ ਹੱਲ ਲੱਭ ਲਓ ਕੋਈ।
ਤੂੰ ਗੂੰਗਾ ਬਣ ਕੇ ਜੋ ਬੈਠਾ ਏ, ਆਪਣੀ ਵਹੁਟੀ ਨੂੰ ਕੋਈ ਸਮਝਾ ਨਹੀਂ ਸਕਦਾ? ਕਿਵੇਂ ਬੋਲੀ ਜਾਂਦੀ ਬੋਲੀ ਜਾਂਦੀ ਐ।
ਅੱਛਾ, ਉਹਦਾ ਬੋਲਣਾ ਤੁਹਾਨੂੰ ਵੇਖਦਾ ਪਿਆ ਵਾ। ਆਪ ਤਾਂ ਮੈਂ ਕਹਿੰਦਾ ਤੁਸੀਂ ਕੁਝ ਬੋਲਣ ਨਹੀਂ ਦੇ, ਤੁਹਾਡੀ ਜ਼ਬਾਨ 'ਚੋਂ ਤਾਂ ਫੁੱਲ ਕਿਰਨ ਦੇ ਆ।
ਹਾਂ ਹਾਂ, ਹੁਣ ਤੂੰ ਭਾਬੀ ਸਾਹਮਣੇ ਜ਼ਬਾਨ ਹੀ ਲੜਾਣੀ ਆ ਵਹੁਟੀ ਮਗਰ ਲੱਗ ਕੇ।
ਵੋਟੀ ਮਗਰ ਲੱਗ ਕੇ ਨਹੀਂ, ਸਹੀ ਗੱਲ ਕਰਨਾ ਵਾ।
ਆ ਵੇਖਿਆ ਮੰਮੀ?
ਸਾਹਿਲ ਪੁੱਤ, ਰਲ ਕੇ ਗੱਲ ਕਰੋ ਤੁਸੀਂ।
ਵੇਖਿਆ ਕਿੱਡੀ ਜ਼ਬਾਨ ਹੋ ਗਈ ਇਹਦੀ।
ਉਹ ਆਂਟੀ ਜੀ, ਮੈਂ ਤਾਂ ਰਲ ਕੇ ਹੀ ਗੱਲ ਕਰਨ ਡਿਆ ਵਾ, ਇਹ ਸਾਰਾ ਕੁਝ ਮੇਰੇ ਸਿਰ ਤੇ ਪਾਉਣ ਨੂੰ ਫਿਰਨਦੇ ਆ।
ਚਲੋ ਕੋਈ ਨਹੀਂ ਤੁਸੀਂ।
ਤੇ ਜਦੋਂ ਤੂੰ ਘਰ 'ਚ ਹੈਗਾ ਵਾ, ਤੇਰੇ ਸਿਰ ਤੇ ਹੀ ਪਾਉਣੀ ਆ।
ਤੇ ਸਾਰੇ ਫਰਜ਼ ਮੇਰੇ ਨਹੀਂ ਨਾ ਹੈਗੇ, ਵੱਡੇ ਭਾਈ ਦੇ ਵੀ ਤਾਂ ਫਰਜ਼ ਹੈਗੇ ਨਾ ਕੁਝ। ਉਹ ਭਾਬੀ, ਸਾਰਾ ਕੁਝ ਮੈਂ ਥੋੜੀ ਕਰੀ ਜਾਣਾ ਵਾ। ਆਪ ਤਾਂ ਤੁਸੀਂ ਉੱਤੇ ਰਹਿੰਦੇ ਜੇ, ਥੱਲੇ ਕੋਈ ਵੀ ਚੀਜ਼ ਹੋਵੇ, ਕੋਈ ਬਾਹਰ ਆ ਜੇ, ਕੋਈ ਕੰਮ ਕਰਾਉਣਾ ਹੋਵੇ, ਸਾਰਾ ਕੁਝ ਮੈਂ ਵੇਖਾਂ। ਉਹ ਭਾਬੀ, ਮੇਰੀ ਨਾ ਹੁਣ ਬੱਸ ਹੋ ਗਈ ਆ। ਆ ਜੋ ਵੀ ਆ ਸਿਆਪਾ ਖਤਮ ਕਰਨਾ ਨਾ, ਖਤਮ ਕਰੋ।
ਤੇ ਲੈ, ਜਿਹੜਾ ਜਿੱਥੇ ਰਹਿੰਦਾ ਵਾ ਉਹਨੇ ਵੇਖਣਾ ਹੀ ਆ, ਤੇ ਨਾ ਧਿਆਨ ਦਿਓ, ਛੱਡ ਦਿਓ ਆਪਣਾ ਘਰ ਖੁੱਲਾ। ਅਸੀਂ ਤਾਂ ਉੱਪਰ ਕੁੰਡੀਆਂ ਲਾਈਆਂ ਹੀ ਹੁੰਦੀਆਂ।
ਬਸ ਉਹੀ ਨਾ, ਤੁਸੀਂ ਤਾਂ ਉੱਪਰ ਸੇਫ ਜੇ, ਥੱਲੇ ਮੈਂ ਕਹਿੰਦਾ ਦਰਵਾਜ਼ਾ ਖੋਲ ਦੋ, ਚੋਰੀ ਹੋ ਜੇ ਤੇ ਤੁਹਾਨੂੰ ਕੀ ਲੈਣਾ ਦੇਣਾ ਉਹਦੇ ਨਾਲ।
ਤੇ ਤਾਂ ਹੀ ਤੇ ਕਿਹਾ, ਉਹਨੂੰ ਜੋਬ ਛਡਾ ਲਾ, ਘਰ ਦਾ ਧਿਆਨ ਰੱਖੇ।
ਉਹ ਭਾਬੀ, ਜੋਬ ਛਡਾਉਣਾ ਮਸਲੇ ਦਾ ਹੱਲ ਨਹੀਂ ਆ। ਆ ਜਿਹੜਾ ਸਿਆਪਾ ਕਰਨਾ ਨਾ, ਉਹ ਕਰੋ।
ਤੇ ਤੂੰ ਕਰ ਲਾ, ਕਰ ਲਾ।
ਗੱਲ ਸੁਣ ਲਓ ਵੱਡੇ ਦੀਦੀ, ਜਦੋਂ ਤੁਸੀਂ ਵੇਖ ਲਓ ਉਦੋਂ ਕਹਿੰਦੇ ਜੋਬ ਛੱਡ ਦੋ, ਜੋਬ ਛੱਡ ਦੋ। ਮੈਂ ਨਹੀਂ ਛੱਡ ਸਕਦੀ ਜੋਬ? ਵਿਆਹ ਤੋਂ ਪਹਿਲਾਂ ਨਹੀਂ ਤੁਹਾਨੂੰ ਪਤਾ ਸੀ ਮੈਂ ਜੋਬ ਕਰਦੀ ਆ? ਹੋਰ ਨਹੀਂ ਕੋਈ ਗੱਲ, ਜਦੋਂ ਵੇਖ ਲਓ ਜੋਬ ਛੱਡ ਦੋ। ਮੈਂ ਨਹੀਂ ਤੇ ਛੱਡ ਸਕਦੀ।
ਤੇ ਫਿਰ ਹੱਲ ਵੀ ਕੱਢ ਲਾ, ਨਹੀਂ ਛੱਡ ਸਕਦੀ ਤੇ।
ਹੱਲ ਮੈਂ ਇਕੱਲਿਆਂ ਨਹੀਂ ਕੱਢਣਾ, ਮਿਲ ਕੇ ਕੱਢਣਾ ਵਾ।
ਮੇਰਾ ਦਿਮਾਗ ਨਾ ਖਾਓ, ਹੱਲ ਇਹਦਾ ਹੁਣ ਨਾ ਤੁਹਾਨੂੰ ਮੈਂ ਸ਼ਾਮ ਤੱਕ ਦੱਸ ਕੇ ਹੀ ਰਵਾਂਗੀ।
ਮੇਰੀ ਗੱਲ ਸੁਣ ਲਓ, ਆ ਸ਼ਾਮਾਂ ਤੱਕ ਮੇਰੇ ਕੋਲ ਨਹੀਂ ਜੇ ਵੇਟ ਹੁੰਦੀ, ਹੱਲ ਕਰਨਾ ਤੇ ਹੁਣ ਹੀ ਕਰ ਲਓ।
ਆਹੋ ਠੀਕ ਆ, ਰੋਜ਼ ਰੋਜ਼ ਸਿਆਪੇ ਨਾਲੋਂ ਨਾ ਇੱਕੋ ਦਿਨ ਸਿਆਪਾ ਮੁਕਾਈਏ। ਭਾਬੀ, ਇਹਦਾ ਹੁਣ ਇੱਕੋ ਹੱਲ ਜੇ, ਇੱਕ ਮਹੀਨਾ ਮਾਤਾ ਰਹੂਗੀ ਤੁਹਾਡੇ ਕੋਲ ਤੇ ਇੱਕ ਮਹੀਨਾ ਸਾਡੇ ਕੋਲ।
ਚੱਲ ਏਦਾਂ ਹੀ ਕਰਕੇ ਵੇਖ ਲੈਨੇ ਆ।
ਕਰਕੇ ਵੇਖਣਾ ਨਹੀਂ, ਇਦਾਂ ਹੀ ਹੋਊਗਾ ਹੁਣ।
ਇਹ ਮਹੀਨੇ ਤੇ ਹੁਣ ਤੇਰੇ ਕੋਲ ਹੈ, ਫਿਰ ਅਗਲੇ ਮਹੀਨੇ ਤੋਂ ਮੈਂ ਰੱਖ ਲੂੰਗੀ।
ਕੀ? ਇੱਕ ਮਹੀਨਾ ਤੇਰੇ ਕੋ ਤੇ ਇੱਕ ਮਹੀਨਾ ਤੇਰੇ ਕੋ?
ਉਹ ਆਹੋ ਮਾਤਾ, ਹੋ ਗਿਆ ਫੈਸਲਾ, ਇਦਾਂ ਹੀ ਹੋਊਗਾ।
ਚਲੋ ਮੰਮੀ, ਚੱਲੀਏ।
ਵੇ ਵੇ, ਕਿੱਥੇ ਚੱਲੇ ਜੇ? ਓਏ, ਕਿੱਥੇ ਚੱਲੇ ਜੇ ਸਾਰੇ ਮੈਨੂੰ ਛੱਡ ਕੇ? ਮਾਂ ਨੂੰ ਵੱਖਰਾ ਕਰਨ ਡਏ ਜੇ? ਮਾਂ ਨੂੰ ਕਿਹਦੇ ਨਾਲ ਵੱਖਰਿਆ ਕਰਨ ਲੱਗੇ ਜੇ? ਮਾਂ ਕਿੱਥੇ ਜਾਊਗੀ? ਮਾਂ ਕਿੱਥੇ ਜਾਊਗੀ? ਮਾਂ ਨੂੰ ਕਿੱਥੇ ਛੱਡਣ ਡਏ ਜੇ? ਵੇ ਮਾਂ ਕਿਹਦੇ ਨਾਲ ਅੱਡ ਹੋਊਗੀ? ਕਿਹਦੇ ਨਾਲ ਅੱਡ ਕਰਦੇ ਪਏ ਜੇ ਮੇਰੇ ਬੱਚਿਓ?
ਮੰਮੀ, ਮੰਮੀ, ਤੁਸੀਂ ਇੱਥੇ ਆ ਗਏ ਜੇ? ਤੇ ਆਰਾਮ ਨਾਲ ਰਜਾਈ 'ਚ ਨਿੱਘੇ ਹੋ ਕੇ ਬਵੋ, ਠੰਡ ਹੈਗੀ ਐ। ਇੱਥੇ ਕਿਉਂ ਬਹਿ ਗਏ ਜੇ? ਆ ਫੜੋ, ਨਾਲੇ ਆ ਖਾਓ, ਤੁਹਾਡੇ ਵਾਸਤੇ ਪਾ ਕੇ ਲਿਆਈ ਆ ਮੈਂ।
ਮੈਂ ਨਹੀਂ ਖਾਣਾ।
ਕੀ ਹੋਇਆ ਮੰਮੀ ਤੁਹਾਨੂੰ? ਮੰਮੀ, ਚੁੱਪ ਕਿਉਂ ਹੋ ਗਏ ਜੇ? ਅੱਜ ਚੁੱਪ ਹੋਣ ਦਾ ਦਿਨ ਨਹੀਂਗਾ, ਅੱਜ ਤਾਂ ਖੁਸ਼ ਹੋਣ ਦਾ ਦਿਨ ਹੈਗਾ ਜੇ। ਇੱਕ ਮਹੀਨਾ ਉਹਨਾਂ ਨੇ ਆਪਣੇ ਕੋਲ ਰੱਖਣਾ ਜੇ, ਚੰਗਾ ਸਗੋਂ ਆ ਮਾਤਾ ਗਲੋਂ ਲੱਥੂਗੀ।
ਪੂਜਾ, ਮੈਂ ਨਾ ਬਸ ਉੱਥੇ ਬੈਠੀ ਇਹੀ ਵੇਖ ਰਹੀ ਸੀ ਤੇ ਸੋਚਦੀ ਪਈ ਸੀ
ਕਿ ਸਹੀ ਕੀਤਾ ਨਾ? ਸਹੀ ਕੀਤਾ ਨਾ?
ਕਿ ਜਿਹੜਾ ਇਹਨਾਂ ਨੇ ਫੈਸਲਾ ਕਰਦੇ ਪਏ ਨੇ, ਇਹ ਕੀ ਕਰਦੇ ਪਏ ਨੇ? ਇਹ ਦੋਨੋਂ ਨਹੀਂ ਚੁੱਪ ਕਰਦੇ ਪਏ। ਕਿ ਤੁਸੀਂ ਮਾਵਾਂ ਨੂੰ ਕੀ ਸਮਝਿਆ ਹੋਇਆ ਕਿ ਜਦੋਂ ਦਿਲ ਕੀਤਾ ਉਹਦੀ ਇੱਜ਼ਤ ਕਰ ਲਈ, ਜਦੋਂ ਦਿਲ ਕੀਤਾ ਉਹਨੂੰ ਸੁੱਟਤਾ? ਮਾਂ ਦਾ ਚੁੱਕ ਕੇ ਤੁਸੀਂ ਬਟਵਾਰਾ ਇੱਕ ਮਿੰਟ ਲਾਇਆ ਕਰਨ ਲੱਗਿਆ। ਇਹ ਦੇਖ ਪੂਜਾ, ਇੱਕ ਮਾਂ ਹੁੰਦੀ ਹੈ ਨਾ, ਉਹਨੇ ਕਦੀ ਆਪਣੇ ਬੱਚਿਆਂ, ਧੀ ਵਿੱਚ ਪੁੱਤ ਵਿੱਚ ਕਦੀ ਫਰਕ ਨਹੀਂ ਕੀਤਾ। ਲੇਕਿਨ ਨਾ ਉਹ ਜਿਵੇਂ ਧੀ ਨੂੰ ਪਾਲਦੀ, ਉਵੇਂ ਪੁੱਤ ਨੂੰ ਪਾਲਦੀ ਹੈ। ਲੇਕਿਨ ਜਦੋਂ ਬੱਚੇ ਵੱਡੇ ਹੁੰਦੇ ਨੇ ਨਾ, ਇੱਕ ਮਿੰਟ 'ਚ ਫੜ ਕੇ ਫਰਕ ਕਰ ਲੈਂਦੇ ਨੇ। ਤੁਸੀਂ ਇੱਕ ਮਿੰਟ ਲਾਇਆ ਕਰਨ ਲੱਗਿਆ ਕਿ ਮਹੀਨਾ ਤੂੰ ਰੱਖ ਲੈ, ਮਹੀਨਾ ਤੂੰ ਰੱਖ ਲੈ। ਕੀ ਗੱਲ, ਮਾਂ ਕੋਈ ਸਬਜ਼ੀ ਜੇ ਜਿਹਨੂੰ ਮਿੰਟ ਲਾਇਆ ਜੇ ਵੰਡਣ ਲੱਗਿਆ ਹੈ? ਅੱਜ ਕੱਲ੍ਹ ਤੇ ਕੋਲੀ ਸਬਜ਼ੀ ਦੀ ਵਟਾਉਣ ਲੱਗਿਆ ਬੰਦਾ ਸੋਚਦਾ, ਤੇ ਤੁਸੀਂ ਇੱਕ ਸਕਿੰਟ ਮਾਂ ਵੱਲੋਂ ਲਾਤਾ ਜੇ। ਤੁਹਾਨੂੰ ਜਰਾ ਵੀ ਸ਼ਰਮ ਨਹੀਂ ਆਈ ਦੋਨਾਂ ਜਣਿਆਂ ਨੂੰ, ਨਾ ਸਾਹਿਲ ਦੀ ਘਰ ਦੀ ਨੂੰ, ਨਾ ਸਾਹਿਲ ਨੂੰ, ਨਾ ਤੈਨੂੰ।
ਮੰਮੀ, ਤੁਸੀਂ ਕੀ ਗੱਲਾਂ ਕਰੀ ਜਾਂਦੇ ਹੋ? ਤੁਹਾਨੂੰ ਸਾਡੇ ਘਰ ਦੀ ਨਹੀਂ ਸਮਝ ਲੱਗਣੀ। ਤੁਸੀਂ ਨਾ ਆ ਖਾਓ ਤੇ ਆਪਣਾ ਮਸਤ ਰਵੋ, ਰਜਾਈ 'ਚ ਬਵੋ। ਨਾਲੇ ਮੇਰੀ ਗੱਲ ਸੁਣੋ, ਅਸੀਂ ਕੋਈ ਘਰੋਂ ਥੋੜੀ ਕੱਢਿਆ ਵਾ। ਤੁਹਾਨੂੰ ਨਹੀਂ ਪਤਾ ਸਾਰਾ ਦਿਨ ਉਹ ਕਿੰਨਾ ਸਿਰ ਖਾਂਦੀ ਬੁੱਢੀ।
ਪੂਜਾ, ਇਹ ਟਾਈਮ ਟਾਈਮ ਦੀਆਂ ਗੱਲਾਂ ਹੁੰਦੀਆਂ ਨੇ, ਪਤਾ ਨਹੀਂ ਕਿਹਨੂੰ ਕਿਹਨੂੰ ਘਰੋਂ ਕੱਢਿਆ ਹੁੰਦਾ ਤੇ ਕੀ ਗੱਲਾਂ ਹੁੰਦੀਆਂ ਨੇ। ਜ਼ਰੂਰੀ ਨਹੀਂ ਹੁੰਦਾ ਕਿ ਹਰ ਗੱਲ ਬੋਲ ਕੇ ਦੱਸੀ ਜਾਏ। ਕੀ ਗੱਲ?
ਬੋਲ ਕੇ ਕੀ ਦੱਸਣਾ ਇਹਦੇ 'ਚ ਮੰਮੀ? ਤੁਸੀਂ ਵੀ ਪਤਾ ਨਹੀਂ ਕਿਹੜੀਆਂ ਗੱਲਾਂ 'ਚ ਆ ਗਏ ਜੇ। ਹੁਣ ਉੱਧਰ ਦਿਮਾਗ ਖਪਾ ਕੇ ਆਈ ਆ ਤੇ ਇੱਧਰ ਤੁਸੀਂ ਸ਼ੁਰੂ ਹੋਇਓ।
ਮੈਂ ਨਾ ਹੁਣ ਹੋਰ ਵੀ ਕੰਮ ਕਰਨੇ, ਆਪਣੇ ਬੱਚਿਆਂ ਨੂੰ ਵੀ ਵੇਖਣਾ ਵਾ। ਉੱਧਰ ਮੰਮੀ ਹੁਣ ਆ ਨਵੀਂ ਲੈ ਕੇ ਬਹਿ ਗਏ ਕਹਾਣੀ। ਓ
ਆ ਜਾਨੀ ਆਂ, ਚੱਲ ਤੂੰ ਆਨੀ।
ਆ ਖਾ ਲੋ।
ਖਾ ਲੈਨੀ ਆਂ।
ਚਾਹ ਵੀ ਬਣਾ ਦਿੰਨੀ ਆ।
ਖਾ ਲੈਨੀ ਆਂ।
ਦੱਸ, ਮਾਂ ਦਾ ਜੋ ਮਰਜ਼ੀ ਅਸੀਂ ਕਰੀਏ, ਜੋ ਕਰਦੇ ਨਾ, ਸਾਰੀ ਜ਼ਿੰਮੇਵਾਰੀ ਮੈਂ ਹੀ ਲੈਣੀ ਹੈ? ਮੇਰਾ ਠੇਕਾ ਥੋੜੀ ਆ। ਉਹਨੂੰ ਵੀ ਤੇ ਚਾਹੀਦਾ ਨਾ, ਜਿਹੜੀ ਟੋਰ ਨਾਲ ਸਵੇਰੇ ਤਿਆਰ ਹੁੰਦੀ ਆ, ਆਪਣਾ ਪਰਸ ਚੁੱਕਦੀ ਆ, ਤੁਰ ਪੈਂਦੀ ਆ, ਆ ਕੇ ਦੋ ਫੁਲਕੇ ਵੀ ਨਹੀਂ ਲੱਥਦੇ। ਉਹਦੇ ਵੱਲ ਵੀ ਵੇਖੋ ਨਾ, ਉਹ ਕਰਦੀ ਕੀ ਹੈ। ਚੰਗਾ ਹੋਇਆ, ਇੱਕ ਮਹੀਨਾ ਸਵੇਰ ਤੋਂ ਲੈ ਕੇ ਰਾਤ ਤੱਕ ਸਾਂਭੂਗੀ, ਪਤਾ ਲੱਗੂਗਾ।
ਸਹੀ ਗੱਲ ਹੈ, ਚੰਗਾ ਹੀ ਹੋਇਆ। ਸਹੀ ਗੱਲ ਹੈ, ਜੋ ਕੁਛ ਵੀ ਹੋਇਆ ਚੰਗਾ ਹੀ ਹੋਇਆ। ਤੈਨੂੰ ਕੀ ਪਤਾ ਪੂਜਾ, ਤੇਰੀ ਮਾਂ ਇੱਥੇ ਸੁੱਖਾਂ ਨੂੰ ਬੈਠੀ ਏ। ਤੈਨੂੰ ਦੱਸਦੀ ਨਹੀਂ ਮੈਂ, ਤੇ ਤੂੰ ਸਮਝਦੀ ਵੀ ਨਹੀਂ ਅੱਖਾਂ ਦੀ ਬੋਲੀ। ਜੇ ਤੂੰ ਅੱਜ ਆਪਣੀ ਸੱਸ ਨੂੰ ਉਵੇਂ ਕਰਦੀ ਪਈ ਹੈ ਨਾ, ਤੇ ਤੇਰੀ ਮਾਂ ਵੀ ਉੱਥੋਂ ਹੀ ਨਿਕਲ ਕੇ ਆਈ ਹੈ, ਉਸੇ ਹੀ ਘੜੀ ਚੋਂ। ਔਲਾਦ ਕਿ ਮਾਪੇ ਨੂੰ ਅੱਜ ਕੱਲ੍ਹ ਕਿੰਨੀ ਬੋਝ ਸਮਝਣ ਲੱਗ ਪਈ ਏ ਕਿ ਮਾਂ ਸਾਡੇ ਤੇ ਬੋਝ ਹੈ। ਮਾਂ ਕਦੀ ਬੋਝ ਨਹੀਂ ਬਣਦੀ ਹੈਗੀ, ਕਦੀ ਬੋਝ ਨਹੀਂ ਬਣਦੀ।
ਮੇਰੀ ਗੱਲ ਸੁਣੋ, ਤੁਸੀਂ ਕੀ ਆ ਮੇਰੇ ਗਲ ਸਿਆਪਾ ਸੇੜਤਾ ਵਾ? ਥੱਕੀ ਥਕਾਈ ਮੈਂ ਆਉਣੀ ਆ ਤੇ ਹੁਣ ਪਹਿਲਾਂ ਮੈਨੂੰ ਉਹਨੂੰ ਬੁੜੀ ਨੂੰ ਸਾਂਭਣਾ ਪੈਣਾ ਵਾ।
ਉਹ ਯਾਰ, ਮੈਨੂੰ ਥੋੜੀ ਪਤਾ ਸੀ ਕਿ ਸਾਰੀ ਗੱਲ ਮੇਰੇ ਸਿਰ ਤੇ ਆ ਜਾਣੀ ਆ। ਮੈਂ ਤਾਂ ਨਹੀਂ ਉੱਥੇ ਕੁਝ ਬੋਲਿਆ ਕਿ ਜੇ ਮੈਂ ਕੁਝ ਕਹਿਣਾ ਨਾ, ਫੇਰ ਗੱਲ ਲੰਬੀ ਜਾਣੀ ਸੀ ਤੇ ਆ ਜਿਹੜੀ ਮਹੀਨੇ ਵਾਲੀ ਗੱਲ ਆ ਨਾ, ਉਹ ਸਿਰੇ ਨਹੀਂ ਚੜ੍ਹਨੀ ਸੀ।
ਤੇ ਹੁਣ ਮੈਂ ਕੀ ਕਰਾਂ ਫਿਰ?
ਉਹ ਯਾਰ, ਤੇਰਾ ਫਾਇਦਾ ਹੀ ਆ ਇਹਦੇ ਵਿੱਚ। ਵੇਖ, ਸਾਰਾ ਦਿਨ ਤੂੰ ਜੋਬ ਤੇ ਹੋਣਾ ਵਾ, ਸ਼ਾਮੀ ਤੂੰ ਘਰੇ ਆਉਣਾ ਵਾ। ਉਹ ਪਿੱਛੋਂ ਬੁੜੀ ਨੂੰ ਡਾਹ ਦੀ ਨਾ ਕੰਮ, ਕਹਿ ਮੇਰੇ ਆਉਣ ਤੱਕ ਸਬਜ਼ੀਆਂ ਸੁਬਜ਼ੀਆਂ ਬਣਾਇਓ, ਆ ਕੇ ਤੂੰ ਸਿਰਫ ਰੋਟੀਆਂ ਲਾਉਣੀਆਂ ਵਾ। ਉਹ ਤੈਨੂੰ ਤਾਂ ਕਮਲੀਏ ਫ੍ਰੀ ਵਿੱਚ ਕੰਮ ਵਾਲੀ ਮਿਲ ਗਈ।
ਆ ਤੇ ਮੈਂ ਸੋਚਿਆ ਹੀ ਨਹੀਂ ਵੈਸੇ। ਸਹੀ ਗੱਲ ਆ, ਔਰ ਕੋਈ ਸਾਰਾ ਕੰਮ ਕਰਾਂ ਹੁਣ ਘਰ ਦਾ।
ਬਸ ਫਿਰ ਨਾ ਔਖੇ ਸੌਖੇ ਇੱਕ ਮਹੀਨਾ ਕੱਢ ਲਾ ਤੇ ਅਗਲੇ ਮਹੀਨੇ ਤੈਨੂੰ ਪਤਾ ਬੁੜੀ ਨੇ ਥੱਲੇ ਚੱਲੀ ਜਾਣਾ ਵਾ।
ਉਹ ਤੇ ਠੀਕ ਆ, ਬਾਕੀ ਮੇਰੀ ਗੱਲ ਸੁਣ ਲਓ, ਇੱਕ ਮਹੀਨੇ ਤੋਂ ਇੱਕ ਦਿਨ ਵੀ ਉੱਪਰ ਨਹੀਂ ਜੇ ਹੋਣਾ ਚਾਹੀਦਾ। ਭਾਬੀ ਤੁਹਾਨੂੰ ਪਤਾ ਪਹਿਲਾਂ ਹੀ ਕਿੱਡੀ ਸ਼ੈਤਾਨ ਹੈਗੀ ਆ, ਗੱਲਾਂ 'ਚ ਵਲਦੀ ਆ ਉਹ ਪੂਰਾ।
ਉਹ ਮੈਂ ਨਹੀਂ ਉਹਨਾਂ ਕਿਸੇ ਦੀਆਂ ਗੱਲਾਂ ਵਿੱਚ, ਜੇ ਮੈਂ ਕਹਿ ਤਾ ਨਾ ਇੱਕ ਮਹੀਨਾ ਤੇ ਇੱਕ ਮਹੀਨਾ ਹੀ ਹੋਊਗਾ, ਇੱਕ ਦਿਨ ਵੀ ਉੱਪਰ ਨਹੀਂ ਹੋਊਗਾ। ਚੱਲ ਠੀਕ ਆ, ਹੁਣ ਮੈਂ ਚੱਲਾਂ ਵਾਂ ਫਿਰ ਕੰਮ ਤੇ, ਤੇ ਤੂੰ ਵੀ ਇਦਾਂ ਕਰ, ਛੇਤੀ ਛੇਤੀ ਕੰਮ ਨਿਬੇੜ ਕੇ ਚੱਲ ਤੂੰ ਵੀ ਆਪਣੀ ਜੌਬ ਤੇ।
ਹਾਏ ਬੁੜੀਏ, ਦੁੱਧ 'ਚ ਪੱਤੀ ਕਿਹਨੂੰ ਪੁੱਛ ਕੇ ਬਣਾਈ ਓ?
ਪੁੱਤ, ਮੈਂ ਸਵੇਰ ਦੀ ਚਾਹ ਨਹੀਂ ਪੀਤੀ, ਸਿਰ ਪੀੜ ਬੜਾ ਹੋਣ ਡਿਆ ਸੀ, ਤਾਂ ਹੀ ਮੈਂ ਚਾਹ ਬਣਾ ਕੇ ਪੀਣ ਡਈ।
ਨਾ ਸਾਡਾ ਸਿਰ ਪੀੜ ਲਾ ਕੇ ਤੂੰ ਹੁਣ ਆਪਣੀ ਚਾਹ ਪੀਂਦੀ।
ਕਿਹੋ ਜਿਹੀਆਂ ਗੱਲਾਂ ਕਰਦੀ ਆਂ? ਮੈਂ ਤਾਂ ਕੁਛ ਵੀ ਨਹੀਂ ਕਿਹਾ ਤੈਨੂੰ। ਪੁੱਤ, ਮੈਨੂੰ ਭੁੱਖ ਬੜੀ ਲੱਗੀ ਆ, ਜੇ ਕੁਛ ਬਣਾਇਆ ਈ ਤੇ ਮੈਨੂੰ ਦੇ ਦੇ ਥੋੜ੍ਹਾ ਜਿਹਾ।
ਨਾ ਦਿਖਣ ਨਹੀਂ ਡਿਆ ਤੈਨੂੰ ਮੈਂ ਕੰਮ ਤੇ ਚੱਲੀ ਆ? ਹੁਣ ਤੈਨੂੰ ਮੈਂ ਪਹਿਲਾਂ ਬਣਾ ਕੇ ਦੇਵਾਂ।
ਮੈਨੂੰ ਭੁੱਖ ਲੱਗੀ ਆ, ਕੁਛ ਦੇ ਦੇ ਫਿਰ।
ਰੁਕ ਜਾ 2 ਮਿੰਟ ਫਿਰ। ਆ ਲੈ ਫੜ।
ਆਹ ਦੋ ਬਿਸਕੁਟ ਨਾਲ ਮੇਰਾ ਢਿੱਡ ਨਹੀਂ ਭਰਨਾ ਪੁੱਤ।
ਤੇਰੇ ਲਈ ਇੰਨਾ ਹੀ ਬਹੁਤ ਆ। ਰੋਟੀਆਂ ਪਾੜਨ ਆ ਗਈ ਪਹਿਲਾਂ ਇੱਧਰ, ਉਹਦਾ ਹੀ ਸੋਚਿਆ ਨਾ ਫੇਰ ਤੂੰ ਉੱਧਰ ਨਹੀਂ ਜਾ ਸਕਦੀ ਸੀ ਪਹਿਲਾਂ ਇੱਕ ਮਹੀਨਾ? ਆ ਗਈ ਇੱਧਰ। ਨਾਲੇ ਮੇਰੀ ਗੱਲ ਸੁਣ ਲੈ, ਮੈਂ ਚੱਲੀ ਆਪਣੀ ਜੋਬ ਤੇ, ਮੇਰੇ ਆਉਂਦਿਆਂ ਤੱਕ ਰੋਟੀ ਪਾਣੀ ਸਬਜ਼ੀ ਸਾਰਾ ਕੁਝ ਤਿਆਰ ਚਾਹੀਦਾ ਈ। ਰਜਾਈ 'ਚ ਨਾ ਬੈਠੀ ਰਹੀਂ ਆਰਾਮ ਨਾਲ। ਗੁੰਗੀ ਬਣ ਕੇ ਬੈਠੀ ਆ, ਨਾ ਮੂੰਹ 'ਚ ਜ਼ਬਾਨ ਹੈਗੀ ਆ, ਨਾ ਚੂੰ ਤੇ ਨਾ ਚਾਂ।
ਪੁੱਤ, ਕਿਵੇਂ ਬੋਲਦੀ ਪਈ ਏਂ? ਮੈਂ ਤੇਰੀ ਸੱਸ ਲੱਗਦੀ ਆਂ?
ਕਿਹੜੀ ਸੱਸ ਸੁੱਸ, ਮੁਸੀਬਤ ਆ ਤੂੰ ਤੇ ਮੇਰੇ ਲਈ। ਮੇਰੇ ਤੋਂ ਨਾ ਆਸ ਰੱਖੀਂ ਵੀ ਮੈਂ ਤੇਰੀ ਕੋਈ ਸੇਵਾ ਕਰੂੰ, ਆਪਣੀ ਸੇਵਾ ਆਪ ਕਰ ਤੇ ਨਾਲੇ ਸਾਡੀ ਕਰ। ਇੱਕ ਮਹੀਨਾ ਰਹਿਣਾ ਤੇ ਫਿਰ ਸਾਨੂੰ ਵੀ ਸੁੱਖ ਦੇ। ਚੱਲੀ ਆ ਮੈਂ ਹੁਣ ਜੌਬ ਤੇ, ਆਉਂਦਿਆਂ ਨੂੰ ਕੰਮ ਕਰਕੇ ਰੱਖੀਂ ਸਾਰਾ।
ਚੱਲ, ਇਹਨਾਂ ਨੇ ਮੇਰਾ ਕੀ ਹਾਲ ਬਣਾ ਤਾ ਹੈ। ਰਾਣੀਆਂ ਵਾਂਗੂ ਰਹਿੰਦੀ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਸੁੱਖਣਾ ਸੁੱਖ ਸੁੱਖ ਕੇ ਮੈਂ ਪੁੱਤ ਲਏ ਵੀ ਰਾਜ ਕਰਾਂਗੀ। ਅੱਜ ਉਹੀ ਪੁੱਤਾਂ ਨੇ ਮੇਰਾ ਕੀ ਹਾਲ ਕਰਤਾ ਹੈ। ਉਹ ਕਹਿੰਦਾ, ਇੱਕ ਮਹੀਨਾ ਤੂੰ ਰੱਖ, ਇੱਕ ਮਹੀਨਾ ਤੂੰ ਰੱਖ। ਮੈਨੂੰ ਵੰਡ ਕੇ ਰੱਖਤਾ ਇਹਨਾਂ ਨੇ। ਰਾਣੀ ਤੋਂ ਇਹਨਾਂ ਨੇ ਮੈਨੂੰ ਗੋਲੀ ਬਣਾਤਾ ਹੈ, ਗੋਲੀ। ਰੱਬਾ।
ਅੱਜ ਆਪਾਂ ਫੈਸਲਾ ਕਰ ਹੀ ਦਿੱਤਾ ਹੈ ਤੇ ਜੋ ਆਪਾਂ ਕੀਤਾ ਨਾ, ਹੁਣ ਉਂਝ ਹੀ ਕਰਨਾ ਜੇ। ਬਹੁਤਾ ਆਪਣੀਆਂ ਮਾਤਾ ਦੀਆਂ ਇਮੋਸ਼ਨਲ ਗੱਲਾਂ 'ਚ ਨਾ ਆ ਜਿਓ, ਜ਼ਿਆਦਾ ਸਿਰੇ ਚੜ੍ਹੀ ਪਈ ਹੈ। ਉਹ ਨਾਲੇ ਉਹਨਾਂ ਨੂੰ ਵੀ ਤੇ ਅਕਲ ਆਵੇ, ਪਤਾ ਲੱਗੇ ਕਿ ਮਾਤਾ ਨੂੰ ਰੱਖਣਾ ਕਿਵੇਂ ਆ, ਕਿਵੇਂ ਖਰਚੇ ਕਰਨੇ ਪੈਂਦੇ ਆ। ਐਸ਼ਾਂ ਕਰਦੇ ਫਿਰਦੇ ਆ ਉਹ, ਖਰਚੇ ਦਾ ਪਤਾ ਨਹੀਂ। ਇੱਕ ਮਹੀਨਾ ਮਾਤਾ ਨੇ ਰਹਿਣਾ ਉੱਧਰ ਤੇ ਫੇਰ ਆ ਮੇਰੀ ਵਾਰੀ ਅਗਲੇ ਮਹੀਨੇ ਤੋਂ।
ਹਾਂ, ਸਮਝ ਗਏ ਨਾ ਸਾਰੀ ਗੱਲ? ਇਹ ਰੋਜ਼ ਰੋਜ਼ ਦਾ, ਰੋਜ਼ ਰੋਜ਼ ਦਾ ਝੰਜਟ ਹੀ ਮੁਕਾ ਦਿੱਤਾ ਵਾ। ਸਾਡੀਆਂ ਕਮਾਈਆਂ ਨਜ਼ਰ ਆਉਂਦੀਆਂ ਸੀ ਉਹਨਾਂ ਨੂੰ, ਖਰਚੇ ਨਹੀਂ ਨਜ਼ਰ ਆਉਂਦੇ। ਹਾਂ, ਇਸੇ ਕਰਕੇ ਤੇ ਮੈਂ ਕਿਹਾ ਵਾ ਤੇ ਬਹੁਤੇ ਆਪਣੇ ਮਾਤਾ ਦੀਆਂ ਗੱਲਾਂ 'ਚ ਨਾ ਆਉਣਾ। ਚਲੋ, ਹੁਣ ਮੈਂ ਫੋਨ ਰੱਖਣ ਲੱਗੀ ਜੇ। ਹੁਣ ਪਤਾ ਲੱਗੇਗਾ ਮਹਾਰਾਣੀ ਨੂੰ ਕਿ ਕਿਸ ਤਰ੍ਹਾਂ ਨਾਲ ਨਾਲ ਖਰਚਾ ਹੁੰਦਾ ਏ। ਮਾਤਾ ਦੀ 5000 ਦੀ ਦਵਾਈ ਤੇ ਰੋਟੀ ਤੇ ਹੋਰ ਵੀ ਬੜੀਆਂ ਡਿਮਾਂਡਾਂ ਹੈਗੀਆਂ ਨੇ। ਮਹਾਰਾਣੀ ਟੋਰ ਨਾਲ ਤੁਰ ਪੈਂਦੀ ਹੈ। ਵੇਖਦੀ ਹਾਂ ਮੈਂ ਵੀ ਕਿੱਡਾ ਕੁ ਸਾਂਭਦੀ ਹੈ। ਕਿੱਦਾਂ ਦਿਮਾਗ ਖਰਾਬ ਕੀਤਾ ਸੀ। ਸ਼ੁਕਰ ਹੈ ਕਿਤੇ ਫੈਸਲਾ ਹੋਇਆ। ਚੱਲ ਮਨਾ, ਸਾਡੇ ਤੇ ਆ ਗਏ ਆਰਾਮ ਕਰਨ ਦੇ ਦਿਨ। ਮੈਂ ਤੇ ਹੁਣ ਆਰਾਮ ਨਾਲ 2-3 ਘੰਟੇ ਸੋਣਾ, ਆਰਾਮ ਕਰਨਾ। ਨਾ ਕੋਈ ਸਬਜ਼ੀ ਦੀ ਟੈਨਸ਼ਨ, ਨਾ ਬਾਰ-ਬਾਰ ਰੋਟੀ ਦੀ ਟੈਨਸ਼ਨ, ਨਾ ਕੱਪੜੇ ਦੀ ਟੈਨਸ਼ਨ। ਆਪਣੀ ਮਰਜ਼ੀ ਨਾਲ ਬੈਠਾਂਗੇ, ਖਾਵਾਂਗੇ ਤੇ ਸੋਵਾਂਗੇ। ਚੱਲ ਮਨਾ, ਕਰੀਏ ਆਰਾਮ। ਠੰਡ ਵੀ ਬੜੀ ਐ। ਅਜੇ ਕੁਛ ਵਧੀਆ ਜਿਹਾ ਮੰਗਾਨੇ ਆ ਬਾਜ਼ਾਰੋਂ। ਹਾਂ।
ਭਾਬੀ, ਭਾਬੀ।
ਹਾਂ ਰਿੰਪੀ।
ਤੁਹਾਨੂੰ ਕੀ ਹੋਇਆ ਵਾ? ਕਿਹੜੀਆਂ ਸੋਚਾਂ 'ਚ ਡੁੱਬੇ ਜੇ?
ਪਤਾ ਨਹੀਂ, ਅੱਜ ਮੈਨੂੰ ਕੁਛ ਵੀ ਵਧੀਆ ਨਹੀਂ ਲੱਗਣ ਦਿਆ।
ਵਧੀਆ ਨਹੀਂ ਲੱਗਣ ਦਿਆ? ਕਿਉਂ, ਕੀ ਹੋਇਆ? ਵੀਰੇ ਨੇ ਕੁਛ ਕਿਹਾ?
ਨਹੀਂ ਨਹੀਂ।
ਤੇ ਫੇਰ?
ਅੱਜ ਸਵੇਰ ਦੀ ਨਾ ਘਬਰਾਹਟ ਜਿਹੀ ਹੋਈ ਜਾਂਦੀ ਆ, ਜਿਵੇਂ ਕੁਛ ਠੀਕ ਨਹੀਂ ਆ, ਕੁਛ ਹੋਣ ਵਾਲਾ ਵਾ ਜਾਂ ਕੁਛ ਹੋ ਗਿਆ ਵਾ। ਪਤਾ ਨਹੀਂ ਇਹੋ ਜਿਹਾ ਡਰ ਜਿਹਾ ਕਿਉਂ ਲੱਗਣ ਦਿਆ ਮੈਨੂੰ।
ਹਾਏ ਹਾਏ, ਇਹ ਕੀ ਸੋਚਣ ਦੇ ਜੇ? ਕਿਉਂ? ਚੁੱਪ ਕਰੋ ਤੁਸੀਂ ਵੀ ਨਾ, ਐਵੇਂ ਨੈਗੇਟਿਵ ਸੋਚਦੇ ਰਹਿੰਦੇ ਹੋ। ਪੋਜ਼ਿਟਿਵ ਸੋਚੀਦਾ ਹੁੰਦਾ ਵਾ। ਕੁਛ ਨਹੀਂ ਹੋਣਾ, ਸਭ ਕੁਝ ਸਹੀ ਤੇ ਆ। ਦੱਸੋ ਮੈਨੂੰ।
ਪਰ ਨਹੀਂ ਨਹੀਂ ਰਿੰਪੀ, ਅੱਗੇ ਤੇ ਇਸ ਤਰ੍ਹਾਂ ਦਾ ਕਦੀ ਵੀ ਨਹੀਂ ਹੋਇਆ। ਮੰਮੀ ਵੀ ਘਰ ਨਹੀਂ ਅੱਜ, ਮੈਨੂੰ ਬੜੀ ਘਬਰਾਹਟ ਹੁੰਦੀ ਆ।
ਓਹੋ, ਤੇ ਮੰਮੀ ਨੇ ਆ ਹੀ ਜਾਣਾ ਵਾ। ਮੇਰੀ ਗੱਲ ਸੁਣੋ, ਕੋਈ ਮੂਵੀ ਵਗੈਰਾ ਵੇਖ ਲਈ ਇਹੋ ਜਿਹੀ ਜਾਂ ਕੋਈ ਡਰਾਮਾ ਵੇਖ ਲਿਆ ਜੇ, ਜਿਹੜਾ ਤੁਹਾਡੇ ਦਿਮਾਗ 'ਚ ਕੋਈ ਚੀਜ਼ ਪੈ ਗਈ ਆ ਕਿ ਨਹੀਂ, ਸਹੀ ਨਹੀਂ ਹੋ ਰਿਹਾ, ਸਹੀ ਨਹੀਂ ਹੋ ਰਿਹਾ। ਕੀ ਚੱਲਣ ਕੀ ਦਿਆ ਵੇ?
ਨਹੀਂ ਨਹੀਂ, ਮੈਂ ਤੇ ਸਵੇਰ ਦਾ ਕੁਛ ਨਹੀਂ ਵੇਖਿਆ।
ਤੇ ਫੇਰ?
ਸਵੇਰ ਦਾ ਹੀ ਮੇਰੇ ਦਿਮਾਗ ਤੇ ਇੱਕ ਵੱਖਰਾ ਹੀ ਬੋਝ ਪਿਆ ਵਾ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕੀ ਕਰਾਂ।
ਭਾਬੀ, ਕਿਸ ਗੱਲ ਦਾ ਬੋਝ, ਪਤਾ ਵੀ ਤਾਂ ਲੱਗੇ ਕਿਹੜੀ ਗੱਲ, ਕੀ ਚੱਲਣ ਦਿਆ ਤੁਹਾਡੇ ਦਿਮਾਗ 'ਚ?
ਗੱਲ ਨਹੀਂ ਮੈਨੂੰ ਪਤਾ, ਪਰ ਐਂ ਲੱਗਣ ਦਿਆ ਵਾ ਜਿਵੇਂ ਕੁਛ ਹੋ ਗਿਆ ਵਾ, ਕੁਛ ਅਨਹੋਣੀ ਹੋ ਗਈ ਆ, ਉਹ ਵੀ ਮੇਰੇ ਆਪਣੇ ਦੇ ਨਾਲ, ਪਰ ਮੈਨੂੰ ਸਮਝ ਨਹੀਂ ਆਉਂਦੀ।
ਅਨਹੋਣੀ? ਤੁਸੀਂ ਸਾਰੀ ਗੱਲਾਂ ਛੱਡੋ, ਜਾਓ ਜਾਓ, ਵੀਰੇ ਨਾਲ ਥੋੜਾ ਬਾਹਰ ਘੁੰਮ ਕੇ ਆਓ, ਨਹੀਂ ਤਾਂ ਆਪਣੇ ਮੰਮੀ ਵੱਲ ਹੋਵੋ, ਜਾਓ।
ਤੁਹਾਡਾ ਮਨ ਸਹੀ ਹੋ ਜਾਏਗਾ, ਜਾਓ, ਉੱਠੋ।
ਉੱਥੇ ਜਾ ਕੇ ਮੈਂ ਕੀ ਕਰਾਂਗੀ ਮੰਮੀ ਵੱਲ?
ਲੈ, ਕੀ ਕਰਨਾ? ਮਾਂ ਆਪਣੀ ਨੂੰ ਮਿਲਿਓ, ਭਰਾਵਾਂ ਨੂੰ ਮਿਲਿਓ, ਭਰਜਾਈਆਂ ਨੂੰ ਮਿਲ ਲਿਓ, ਸਭ ਕੁਝ ਸਹੀ ਆ, ਠੀਕ ਹੀ ਚੱਲਣ ਦਿਆ। ਤੁਹਾਡੇ ਦਿਮਾਗ 'ਚ ਜਿਹੜਾ ਵਹਿਮ ਪਿਆ ਨਾ, ਨਿਕਲ ਜਾਏਗਾ। ਨਹੀਂ ਤਾਂ ਬਹੁਤੀ ਗੱਲ ਆ, ਜਾਓ ਖਾ ਪੀ ਕੇ ਆਓ ਜਾ ਕੇ ਵੀਰੇ ਨਾਲ।
ਨਹੀਂ ਨਹੀਂ, ਮੈਂ ਇਸ ਤਰ੍ਹਾਂ ਕਰਾਂਗੀ, ਮੈਂ ਕੱਲ੍ਹ ਮੰਮੀ ਵੱਲ ਚਲ ਜਾਵਾਂਗੀ।
ਹਾਂ, ਤੇ ਅੱਜ ਜਾਓ, ਚਲੋ ਮੇਰੇ ਨਾਲ ਚੱਲਣ ਜਾਣਾ ਜੇ, ਆਪਾਂ ਚੱਲੀਏ ਬਾਹਰ ਘੁੰਮਣ।
ਨਹੀਂ ਨਹੀਂ, ਛੱਡ ਪਰਾਂ। ਤੂੰ ਇਸ ਤਰ੍ਹਾਂ ਕਰ, ਮੈਨੂੰ ਇੱਕ ਕੱਪ ਨਾ ਚਾਹ ਜਾਂ ਕੌਫੀ ਬਣਾ ਦੇ।
ਚਾਹ ਪੀਣੀ ਨਾ ਜਾਂ ਕੌਫੀ ਪੀਣੀ ਆ? ਚਲੋ ਉੱਠੋ, ਤਿਆਰ ਹੋਵੋ ਤੇ ਮੈਂ ਤੁਹਾਨੂੰ ਕੌਫੀ ਪਿਆ ਕੇ ਲਿਆਉਣੀ। ਉੱਠੋ। ਐਵੇਂ ਘਰ ਸੋਚ ਸੋਚ ਕੇ ਕੀ ਬਣੀ, ਕੀ ਹੋਈ ਜੇ ਅੱਜ? ਆਪਣੀ ਸ਼ਕਲ ਵੇਖਣ ਦੇ ਜੇ।
ਮੈਂ ਉਹੀ ਤੇ ਤੈਨੂੰ ਕਹਿਣੀ ਆ, ਮੇਰਾ ਕੁਛ ਵੀ ਕਰਨ ਨੂੰ ਜੀ ਨਹੀਂ ਕਰਨ
ਹੁਣ ਮੈਂ ਜਿਵੇਂ ਕਹਿ ਰਹੀ ਨਾ, ਤੁਸੀਂ ਉਵੇਂ ਕਰਨਾ ਵਾ। ਤੁਸੀਂ ਚਾਹ ਜਾਂ ਕੌਫੀ ਕਿਹਾ ਨਾ, ਉਹ ਤੁਹਾਨੂੰ ਮਿਲ ਜੇਗੀ। ਬਸ ਤੁਸੀਂ ਤਿਆਰ ਹੋਵੋ ਜਾ ਕੇ।
ਚੱਲ ਠੀਕ ਆ।
ਠੀਕ ਹੈ, ਚਲੋ ਉੱਠੋ ਫਿਰ। ਮੈਂ ਤਿਆਰ ਹੀ ਹਾਂ, ਤੁਸੀਂ ਤਿਆਰ ਹੋ ਜਾਓ। ਜਾਓ ਭਾਬੀ, ਕੀ ਬਣੇ ਹੋ? ਜਾਓ, ਉੱਠੋ ਜਲਦੀ। ਸੁਸਤੀਆਂ ਵਾਂਗੂ ਬੈਠੇ ਜੇ। 1 ਮਿੰਟ ਲਾਇਓ। ਇਹ ਭਾਬੀ ਨੂੰ ਹੋ ਕੀ ਗਿਆ ਵਾ? ਸਵੇਰ ਦੇ ਐਵੇਂ ਚੁੱਪ ਚੁੱਪ ਰਹਿ ਰਹੇ ਆ। ਕੋਈ ਟੈਨਸ਼ਨ ਤੇ ਨਹੀਂ ਲਾਈ ਇਹਨਾਂ ਨੇ ਦਿਮਾਗ ਨੂੰ? ਜਾਂ ਕਿਸੇ ਨੇ ਕੁਛ ਕਿਹਾ ਹੋਵੇ, ਉਹ ਸਾਨੂੰ ਦੱਸਦੇ ਨਾ ਹੋਣ। ਕੋਈ ਨਹੀਂ, ਮੈਂ ਬਾਹਰ ਲੈ ਕੇ ਚੱਲੀ ਨਾ, ਕਰਦੀ ਗੱਲ ਭਾਬੀ ਨਾਲ, ਕੀ ਪਤਾ ਕੋਈ ਗੱਲ ਸ਼ੇਅਰ ਕਰ ਲੈਣ ਮੇਰੇ ਨਾਲ।
ਓ ਯਾਰ, ਮੈਨੂੰ ਤੇ ਨਾ ਭੁੱਖ ਬੜੀ ਲੱਗੀ ਆ। ਮੈਂ ਕਹਿਨਾ ਵਾਂ ਕਿ ਆਪਾਂ ਇਦਾਂ ਕਰੀਏ, ਪਹਿਲਾਂ ਕੁਝ ਖਾ ਹੀ ਆਈਏ ਬਾਹਰੋਂ।
ਮੇਰੀ ਗੱਲ ਸੁਣੋ, ਬਾਹਰੋਂ ਕਿਉਂ ਖਾਣਾ ਵਾ? ਮੈਂ ਆਰਡਰ ਦੇ ਕੇ ਗਈ ਸੀ, ਘਰੇ ਬਣਿਆ ਪਿਆ, ਆਪਾਂ ਘਰੇ ਖਾਨੇ ਆਰਾਮ ਨਾਲ ਬਹਿ ਕੇ।
ਘਰੇ ਕਿਹਨੂੰ ਆਰਡਰ ਦੇਣਾ ਸੀ?
ਮਾਂ ਤੁਹਾਡੀ ਨੂੰ।
ਅੱਛਾ ਅੱਛਾ, ਬਣਾਇਆ ਹੋਊਗਾ ਉਹਨੇ?
ਬਣਾਇਆ ਹੀ, ਉਹ ਕਹਿ ਕੇ ਤੇ ਗਈ ਸੀ, ਵਿਹਲੀ ਬੈਠੂਗੀ ਤੇ ਫਿਰ ਸੁਣੂਗੀ ਗੱਲਾਂ ਚਾਰ।
ਥੱਕ ਗਏ ਅੱਜ ਤੇ।
ਸੱਚੀ ਬਹੁਤ ਜ਼ਿਆਦਾ ਥਕਾਵਟ ਹੋਈ ਅੱਜ ਤੇ। ਕੰਮ ਹੀ ਬੜਾ ਸੀ ਅੱਜ ਮੈਨੂੰ ਵੀ ਆਫਿਸ।
ਓ ਮੰਮੀ, ਓ ਬਣਾਇਆ ਕੁਝ ਖਾਣ ਨੂੰ ਤੇ ਲੈ ਆਓ। ਮੰਮੀ ਤਾਂ ਆਵਾਜ਼ ਨਹੀਂ ਦੇਣ ਦੇ। ਜਾ, ਤੂੰ ਜਾ ਵੇਖ ਕੇ ਆ।
ਆਉਣੀ ਮੈਂ ਵੀ। ਅੱਜ ਤੇ ਕੁਛ ਵਧੀਆ ਜਿਹਾ ਖਾਣ ਨੂੰ ਬਣਾਇਆ ਹੋਣਾ ਇਹਨੇ। ਰੱਖਿਆ ਕਿੱਥੇ ਆ? ਫਿੱਟੇ ਮੂੰਹ, ਫੇਰ ਬਣਾ ਤੀ ਇਹਨੇ ਦਾਲ ਹੀ। ਇਹਨੂੰ ਮੈਂ ਕਿਹਾ ਸੀ ਕੁਛ ਚੱਜ ਦਾ ਬਣਾ ਕੇ ਜਾਈਂ, ਮੈਂ ਤਾਂ ਸੋਚਿਆ ਸੀ ਆਉਂਦਿਆਂ ਨੂੰ ਕੁਛ ਮਿਲੂ ਖਾਣ ਨੂੰ ਚੱਜ ਦਾ। ਉਹਨਾਂ ਨੇ ਮੈਨੂੰ ਕਹਿਣਾ ਵਾ। ਕੀ ਕਰਾਂ ਹੁਣ ਮੈਂ? ਮੈਨੂੰ ਤਾਂ ਵੈਸੇ ਪਹਿਲਾਂ ਮੈਂ ਹੀ ਦੱਸਦੀ, ਪਤਾ ਕਰਦੀ ਕੀ ਹੈ ਜੀ।
ਲੈ, ਤੂੰ ਖਾਲੀ ਹੱਥ ਹੀ ਆ ਗਈ ਆ, ਰੋਟੀ ਲਈ ਆਉਣੀ ਸੀ।
ਬਣਾਇਆ ਜੇ ਅੰਦਰ ਤੁਹਾਡੀ ਮਾਂ ਨੇ ਮਟਰ ਪਨੀਰ, ਖਾ ਲਓ ਜਾ ਕੇ।
ਤੇ ਲੈ ਕੇ ਆਉਣਾ ਸੀ।
ਦਾਲ ਸਾੜੀ ਪਈ ਆ ਅੰਦਰ ਚੁੱਲ੍ਹੇ ਤੇ।
ਮੈਂ ਤੈਨੂੰ ਕਿਹਾ ਸੀ ਨਾ ਆਪਾਂ ਬਾਹਰੋਂ ਖਾਈਏ।
ਆਪ ਤੇ ਬਿਮਾਰ ਪਈ, ਸਾਨੂੰ ਵੀ ਬਿਮਾਰਾਂ ਵਾਲੀ ਦਾਲ ਖਵਾਉਂਦੀ ਆ। ਇੱਧਰ ਕੀ ਵੇਖੀ ਜਾਂਦੇ ਜੇ, ਹੂੰ ਹੂੰ ਕਰੀ ਜਾਂਦੇ? ਜਾ ਕੇ ਕਰੋ ਗੱਲ ਉਹਦੇ ਨਾਲ। ਮਹੀਨਾ ਹੱਲੇ ਰਹਿਣਾ, ਮੇਰੇ ਕੋਲ ਨਹੀਂ ਕੰਮ ਹੁੰਦਾ ਜੇ।
ਓਹੋ, ਕਿਉਂ ਤੱਤੀ ਹੋਈ ਜਾਨੀ ਆ? ਇੰਨਾ ਤੇ ਕਰਦਾ ਹੁਣੇ ਗੱਲ ਮੈਂ।
ਵਿਹਲੀ ਬੁੜੀ।
ਨਹੀਂ ਮੰਮੀ, ਇੱਥੇ ਤੁਸੀਂ ਵਿਹਲੇ ਬੈਠੇ ਜੇ। ਤੁਹਾਨੂੰ ਸੋਨਾ ਨੇ ਕਿਹਾ ਸੀ ਨਾ ਕਿ ਆਉਣ ਦਾ ਕੁਝ ਬਣਾ ਕੇ ਰੱਖਿਓ, ਕੀ ਬਣਾਇਆ ਜੇ? ਸੜੀ ਜੀ ਦਾਲ।
ਪੁੱਤ, ਘਰ ਕੁਛ ਵੀ ਨਹੀਂ ਸੀ। ਮੈਂ ਸਾਰੇ ਡੱਬੇ ਫੋਲ ਲਏ, ਸਾਰੀਆਂ ਚੀਜ਼ਾਂ, ਫਰਿੱਜ ਵਿੱਚ ਵੀ ਕੁਛ ਨਹੀਂ ਹੈਗਾ, ਨਾ ਡੱਬਿਆਂ 'ਚ ਕੁੱਖ ਹੈਗਾ। ਥੋੜ੍ਹੀ ਜਿਹੀ ਮੈਨੂੰ ਦਾਲ ਲੱਭੀ ਤੇ ਪੁੱਤ ਮੈਂ ਉਹੀ ਬਣਾਤੀ ਵੀ ਘੱਟੋ ਘੱਟ ਰੋਟੀ ਤੇ ਖਾ ਲੋਗੇ ਨਾ।
ਉਹ ਕਦੀ ਉੱਠ ਕੇ ਵੇਖਿਆ ਹੋਵੇ, ਕੋਈ ਕੰਮ ਕੀਤਾ ਹੋਵੇ ਤਾਂ ਪਤਾ ਲੱਗੇ ਕਿੱਥੇ ਕੀ ਸਮਾਨ ਪਿਆ ਕੀ ਨਹੀਂ। ਜੇ ਘਰ ਵਿੱਚ ਕੁਝ ਨਹੀਂ ਹੈਗਾ ਸੀ, ਪਿਆਜ਼ ਟਮਾਟਰ ਨੂੰ ਤੜਕਾ ਹੀ ਲਾ ਲੈਣਾ ਸੀ। ਆਂਦੇ ਹੋਏ ਆਪਾਂ ਪਨੀਰ ਲੈ ਆਉਂਦੇ, ਘੱਟੋ ਘੱਟ ਪਨੀਰ ਤਾਂ ਖਾ ਲੈਂਦੇ। ਉਹ ਪੂਰਾ ਇੱਕ ਮਹੀਨਾ ਰਹਿਣਾ ਤੁਸੀਂ, ਜੇ ਇਦਾਂ ਰਹੋਗੇ ਨਾ ਅਸੀਂ ਤੇ ਇੱਕ ਦਿਨ ਨਹੀਂ ਰੱਖਣਾ ਤੁਹਾਨੂੰ, ਕੰਮ ਵੀ ਕਰਨਾ ਪੈਣਾ ਵਾ ਜੇ ਇੱਕ ਮਹੀਨਾ ਰਹਿਣਾ ਇੱਥੇ ਤੇ।
ਸਹੀ ਕਹਿੰਦੇ ਆ ਉਹ, ਆਪ ਤੇ ਦਾਲ ਖਾਧੀ ਬਿਮਾਰਾਂ ਵਾਲੀ, ਸਾਨੂੰ ਵੀ ਖਵਾਉਂਦੀ, ਅਸੀਂ ਬਿਮਾਰ ਨਹੀਂ ਪਏ ਇੱਥੇ।
ਨਾਲੇ ਪਤਾ ਤੇ ਆ ਤੁਹਾਨੂੰ ਕਿੰਨੀ ਕੁ ਦਾਲ ਖਾਨਾ ਮੈਂ।
ਛੱਡੋ, ਇਹਨਾਂ ਨੂੰ ਨਹੀਂ ਕੋਈ ਫਰਕ ਪੈਂਦਾ, ਨਾ ਕੋਈ ਚੂੰ ਤੇ ਨਾ ਚਾਂ, ਸੌਂਦੀ ਰਹਿੰਦੀ ਬਸ ਬੈਠੀ ਖਲੋਤੀ।
ਪੁੱਤ, ਤੂੰ ਇੰਨਾ ਕੁਝ ਬੋਲੀ ਜਾਣ ਡਿਆ ਮੈਨੂੰ, ਜੋ ਮੈਨੂੰ ਲੱਭਾ ਮੈਂ ਉਹ ਬਣਾ ਤੇ ਦਿੱਤਾ ਹੈ। ਜੇ ਤੈਨੂੰ ਇਹੋ ਜਿਹੀ ਗੱਲ ਸੀ ਤੂੰ ਮੈਨੂੰ ਲੈ ਕੇ ਦੇ ਦੇਣੋ ਕੁਛ ਵੀ ਮੰਮੀ ਜੀ ਅੱਜ ਆਹ ਬਣਾ ਕੇ ਰੱਖਿਓ ਤੇ ਮੈਂ ਬਣਾ ਦਿੰਨੀ। ਤੁਸੀਂ ਮੇਰੀ ਕਿੰਨੀ ਬੇਇੱਜ਼ਤੀ ਕਰਦੇ ਪਏ ਜੇ। ਮੈਨੂੰ ਮਹੀਨੇ ਵਾਸਤੇ ਘਰ ਰੱਖਿਆ ਜੇ ਕਿ ਬੇਇੱਜ਼ਤੀ ਕਰਨ ਵਾਸਤੇ ਰੱਖਿਆ ਜੇ? ਮੇਰੇ ਕੋਲ ਜੋ ਸਰਿਆ ਮੈਂ ਉਹ ਤਾਂ ਬਣਾ ਕੇ ਰੱਖਿਆ ਵੀ ਤੁਸੀਂ ਆ ਕੇ ਖਾ ਲੋਗੇ, ਫਿਰ ਵੀ ਮੇਰੀ ਬੇਇੱਜ਼ਤੀ ਕਰਨ ਡਏ ਹੈਗੇ।
ਉਹ ਆ ਡਰਾਮੇ ਜਿਹੜਾ ਮੇਰੇ ਅੱਗੇ ਕਰਨ ਦੀ ਲੋੜ ਨਹੀਂ ਆ। ਜਿਹੜਾ 4 ਕੁ ਦਿਨ ਬਾਅਦ ਕਹਿ ਦੇਣਾ ਮੈਨੂੰ ਰਿਚਾਰਜ ਕਰਾ, ਉਹ ਫੋਨ ਤੋਂ ਫੋਨ ਨਹੀਂ ਹੁੰਦਾ ਸੀ ਕਿ ਘਰੇ ਕੁਛ ਦੇ ਜਾਓ। ਬਸ ਨਾ ਬਹਾਨੇ ਚਾਹੀਦੇ ਤੁਹਾਨੂੰ ਕੰਮ ਨਾ ਕਰਨ ਦੇ। ਚੱਲ ਸੋਨਾ, ਆਪਾਂ ਬਾਹਰੋਂ ਕੁਝ ਖਾ ਲੈਨੇ ਆ। ਆ ਖਾਓ ਸੜੀ ਜੀ ਦਾਲ ਤੁਸੀਂ ਆਪੇ ਹੀ।
ਨਹੀਂ ਖਾਣੀ ਤੇ ਬੈਠੀ ਰਹਿ।
ਜੇ ਤੁਸੀਂ ਬਾਹਰ ਚੱਲੇ ਜੇ ਤਾਂ ਮੈਨੂੰ ਵੀ ਨਾਲ ਲੈ ਜਾਓ। ਹਾਂ।
ਤੂੰ ਰਹਿ ਘਰੇ ਹੀ, ਜਿੱਦਾਂ ਦੀ ਦਾਲ ਬਣਾਈ ਨਾ ਕੱਲੀ ਖਾ, ਅਸੀਂ ਨਹੀਂ ਤੈਨੂੰ ਖੜਨ ਜੋਗੇ ਨਾਲ। ਚਲੋ।
ਆਹੋ, ਨਾਲੇ ਤੈਨੂੰ ਨਾਲ ਲੈ ਕੇ ਜਾਣ ਵਾਸਤੇ ਗੱਡੀ ਕੱਢੀਏ।
ਨਾ ਨਾ, ਇਸ ਤਰ੍ਹਾਂ ਨਾ ਕਰੋ ਮੇਰੇ ਨਾਲ।
ਉਹ ਚੱਲ ਤੂੰ।
ਇਸ ਤਰ੍ਹਾਂ ਨਾ ਕਰੋ ਬੱਚਿਓ, ਸੁਣ ਲਓ ਮੇਰੀ ਗੱਲ, ਇੰਨਾ ਅਤਿਆਚਾਰ ਨਾ ਕਰੋ ਮੇਰੇ ਤੇ। ਤੇਰੀ ਮਾਂ ਲੱਗਦੀ ਆ ਪੁੱਤ ਮੈਂ।
ਆਹ ਵੈਸੇ ਤੁਸੀਂ ਬੜਾ ਵਧੀਆ ਕੀਤਾ ਉਹਨੂੰ ਨਾਲ ਨਹੀਂ ਲਿਆਂਦਾ। ਇੱਕ ਮਹੀਨਾ ਇੱਥੇ ਰਹਿਣਾ, ਇਹਦਾ ਮਤਲਬ ਇਹ ਥੋੜੀ ਉਹਨੂੰ ਨਾਲ ਨਾਲ ਚੁੱਕੀ ਫਿਰੀਏ ਹਰ ਜਗ੍ਹਾ ਤੇ।
ਉਹ ਤੈਨੂੰ ਕੀ ਲੱਗਦਾ ਮੇਰਾ ਦਿਮਾਗ ਖਰਾਬ ਆ ਕਿ ਇਹਨੂੰ ਮੈਂ ਹਰ ਜਗ੍ਹਾ ਨਾਲ ਨਾਲ ਚੁੱਕੀ ਫਿਰਨਾ ਸੀ? ਇੱਕ ਮਹੀਨਾ ਰਹਿਣਾ ਨੇ, ਇੱਕ ਮਹੀਨਾ। ਇਹਨੂੰ ਹੁਣੇ ਤੋਂ ਸਿਰੇ ਚੜਾਉਂਗਾ ਨਾ ਤੇ ਇੱਕ ਮਹੀਨਾ ਸੌਖਾ ਨਹੀਂ ਲੰਘਣਾ ਆਪਣਾ।
ਨਹੀਂ ਤੇ ਮੇਰਾ ਤੇ ਔਖਾ ਹੋਊਗਾ।
ਚੱਲ ਆ।